ਭਾਰਤ ਨੂੰ ਡੂੰਘੇ ਪਾਣੀਆਂ ਵਿੱਚੋਂ ਦੌੜਨ ਵਾਲੀ ਪਹਿਲੀ ਮੈਟਰੋ ਟ੍ਰੇਨ ਮਿਲ ਗਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਬੁੱਧਵਾਰ ਨੂੰ ਪੱਛਮੀ ਬੰਗਾਲ ਦੀ ਰਾਜਧਾਨੀ ਕੋਲਕਾਤਾ 'ਚ ਇਸ ਰੇਲ ਸੇਵਾ ਦਾ ਉਦਘਾਟਨ ਕੀਤਾ। ਉਹਨਾਂ ਨੇ ਹੀ ਦਸੰਬਰ 2023 'ਚ ਇਸ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਸੀ। ਉਹਨਾਂ ਸਕੂਲੀ ਬੱਚਿਆਂ ਨਾਲ ਬੈਠ ਕੇ ਇਸ ਰੇਲ ਯਾਤਰਾ ਦਾ ਆਨੰਦ ਵੀ ਮਾਣਿਆ। ਹਾਲੇ ਇਹ ਮੈਟਰੋ ਰੇਲ ਹਾਵੜਾ ਮੈਦਾਨ ਤੇ ਕੋਲਕਾਤਾ ਦੇ ਪੂਰਬੀ ਪੱਛਮੀ ਲਾਂਘੇ ਤੇ ਸਥਿਤ ਐਸਪਲੇਨੇਡ ਵਿਚਾਲੇ 4.8 ਕਿਲੋਮੀਟਰ ਦਾ ਸਫ਼ਰ ਤੈਅ ਕਰੇਗੀ। ਇਸੇ ਰੂਟ ਦਾ 1.2 ਕਿਲੋਮੀਟਰ ਹਿੱਸਾ ਹੁਗਲੀ ਦਰਿਆ ਦੀ ਉੱਪਰਲੀ ਸਤ੍ਹਾ ਤੇ 30 ਮੀਟਰ ਹੇਠੋਂ ਦੀ ਲੰਘਦਾ ਹੈ। ਰੇਲ ਇਸ ਹਿੱਸੇ 'ਚੋਂ 45 ਸਕਿੰਟਾਂ 'ਚ ਹੀ ਨਿਕਲ ਜਾਂਦੀ ਹੈ। ਦਰਅਸਲ ਦਰਿਆ ਦੇ ਹੇਠਾਂ ਇੱਕ ਵਿਸ਼ਾਲ ਤੇ ਮਜ਼ਬੂਤ ਟਿਊਬ ਨੁਮਾ ਸੁਰੰਗ ਬਣਾਈ ਗਈ ਹੈ। ਇਸੇ ਵਿੱਚ ਰੇਲ ਪਟੜੀ ਵਿਛਾਈ ਗਈ ਹੈ। ਇਹ ਸੁਰੰਗ ਪੂਰਬੀ ਪੱਛਮੀ ਮੈਟਰੋ ਕੋਰੀਡੋਰ ਪ੍ਰੋਜੈਕਟ ਦਾ ਹਿੱਸਾ ਹੈ। ਇਹ ਮੈਟਰੋ ਰੇਲ ਪ੍ਰੋਜੈਕਟ ਵਧਾ ਕੇ 16.6 ਕਿਲੋਮੀਟਰ ਤੱਕ ਕਰ ਦਿੱਤਾ ਜਾਵੇਗਾ, ਜਿਸ ਚੋਂ 10.8 ਕਿਲੋਮੀਟਰ ਹਿੱਸਾ ਜ਼ਮੀਨ ਦੋਸ਼ ਹੋਵੇਗਾ। ਹੁਗਲੀ ਦਰਿਆ ਦਰਅਸਲ ਪਵਿੱਤਰ ਗੰਗਾ ਨਦੀ ਵਿੱਚੋਂ ਹੀ ਨਿਕਲਦਾ ਹੈ, ਜਿਸ ਦਾ ਪਹਿਲਾ ਹਿੱਸਾ ਭਗੀਰਥੀ ਅਖਵਾਉਂਦਾ ਹੈ ਤੇ ਹੁਗਲੀ ਪੁੱਜ ਕੇ ਇਸ ਦਾ ਨਾਂ ਬਦਲ ਜਾਂਦਾ ਹੈ। ਯਕੀਨੀ ਤੌਰ ਤੇ ਇਹ ਨਵਾਂ ਰੇਲ ਰੂਟ ਕੋਲਕਾਤਾ ਦੀ ਭੀੜ ਕੁਝ ਹੱਦ ਤੱਕ ਘਟਾਉਣ ਵਿੱਚ ਮਦਦ ਕਰੇਗਾ।